ਸਰ, ਇੱਕ ਸ਼ੂਗਰ ਦੀ ਬਹੁਤ ਜਿਹੜੀ ਇਹ ਦਿੱਕਤ ਆ ਰਹੀ ਹੈ ਹਨਾ ਲੋਕਾਂ ਦੇ ਵਿੱਚ, ਸ਼ੂਗਰ ਨੂੰ ਤੁਸੀਂ ਕਿਵੇਂ ਦੇਖਦੇ ਹੋ ਹਨਾ, ਆਯੁਰਵੈਦਿਕ ਦੇ ਵਿੱਚ ਉਹਦਾ ਇਲਾਜ ਕਿਸ ਤਰੀਕੇ ਦੇ ਨਾਲ ਹੈ?
ਸ਼ੂਗਰ ਦਾ ਵੀ ਇਹ ਦੇਖੋ, ਲੋਕ ਸੈਰ ਨਹੀਂ ਕਰਦੇ, ਵਰਜਿਸ਼ ਨਹੀਂ ਕਰਦੇ, ਜੀਭ ਦਾ ਸਵਾਦ ਨਹੀਂ ਛੱਡਦੇ। ਜਿੰਨਾ ਚਿਰ ਸ਼ੂਗਰ ਇੱਕ ਐਸੀ ਚੀਜ਼ ਆ, ਜਿੰਨਾ ਚਿਰ ਤੁਸੀਂ ਆਪਣੇ ਡਾਈਟ ਚਾਰਟ 'ਤੇ ਨਹੀਂ ਚੱਲਦੇ ਔਰ ਸੈਰ ਨਹੀਂ ਕਰਦੇ, ਤੁਸੀਂ ਠੀਕ ਨਹੀਂ ਹੋ ਸਕਦੇ, ਜਿੰਨੀਆਂ ਮਰਜ਼ੀ ਦਵਾਈਆਂ ਖਾ ਲਓ। ਅਸੀਂ ਕੀ ਕਰ ਰਹੇ ਹਾਂ, ਸ਼ੂਗਰ ਦੀ ਗੋਲੀਆਂ ਨੂੰ ਕਿਵੇਂ ਘਟਾ ਰਹੇ ਹਾਂ, ਸਿਰਫ ਡਾਈਟ ਚਾਰਟ 'ਤੇ ਲਾ ਕੇ, ਪਲੱਸ ਉਹਨੂੰ ਸੈਰ ਕਰਾ ਕੇ, ਔਰ ਆਯੁਰਵੈਦਿਕ ਮੈਂ ਮੈਡੀਸਨ ਦਿੰਦਾ, ਉਹਦੇ ਨਾਲ ਹੀ ਉਹਦੀ ਜਿਹੜੀ ਟੈਬਲੇਟ ਆ ਹੌਲੀ ਹੌਲੀ ਅਸੀਂ ਘਟਾ ਕੇ ਬੰਦ ਕਰਦੇ। ਇੱਕਦਮ ਕਿਸੇ ਦੀ ਵੀ ਐਲੋਪੈਥੀ ਦਵਾਈ ਬੰਦ ਨਹੀਂ ਕੀਤੀ ਜਾ ਸਕਦੀ, ਹੌਲੀ ਹੌਲੀ ਥੋੜ੍ਹਾ ਜਿਹਾ ਟਾਈਮ ਲੱਗਦਾ। ਸ਼ੂਗਰ ਵਾਲਾ ਮਰੀਜ਼ ਉਹੀ ਠੀਕ ਹੋਊਗਾ ਜਿਹੜਾ ਡਾਈਟ ਚਾਰਟ 'ਤੇ ਚੱਲੂਗਾ ਔਰ ਜਿਹੜਾ ਵਰਜਿਸ਼ ਕਰੂਗਾ।
ਆਪਣੇ ਕੋਲ ਅਧਰੰਗ ਹੋ ਗਿਆ ਹਨਾ, ਹਾਰਟ ਦੇ ਨਾਲ ਰਿਲੇਟਡ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦਾ ਤੁਸੀਂ ਹੱਲ ਕਰਦੇ ਹੋ ਹਨਾ, ਹੋਰ ਕਿਹੜੀ ਸਮੱਸਿਆ ਜਿਹੜੀ ਹੈ ਆਪਣੇ ਮਰੀਜ਼ਾਂ ਦੇ ਤੁਸੀਂ ਇੱਥੇ ਦੇਖ ਰੇਖ ਕਰਦੇ ਹੋ ਹਨਾ, ਮਤਲਬ ਚੰਗੀ ਤਰ੍ਹਾਂ ਇਲਾਜ ਕਰਦੇ ਹੋ, ਉਹਦਾ ਦੱਸੋਗੇ ਮਾੜਾ ਜਿਹਾ?
ਆਪਣੇ ਆਯੁਰਵੈਦਿਕ ਡਾਕਟਰ ਨੇ ਕਿ ਦੋਨੇ ਹਰ ਬਿਮਾਰੀ ਦਾ ਆਯੁਰਵੈਦਿਕ 'ਚ ਇਲਾਜ ਆ, ਅਕੋਰਡਿੰਗ ਟੂ ਕੰਡੀਸ਼ਨ ਉਹਨਾਂ ਦੀਆਂ ਰਿਪੋਰਟਾਂ ਦੇਖ ਕੇ ਪਤਾ ਲੱਗਦਾ। ਅਸੀਂ ਜਿਹੜੀ ਬਿਮਾਰੀ ਦਾ ਹੱਲ ਨਹੀਂ ਹੁੰਦਾ ਨਾ, ਉਹਦਾ ਜਵਾਬ ਦੇ ਦਈਦਾ, ਜਿਹੜਾ ਆਪਣੇ ਵੱਸ 'ਚ ਆ ਗਿਆ ਉਹਦਾ ਹੱਲ ਕਰ ਦਈਦਾ। ਸਮਝ ਗਏ ਨਾ? ਜ਼ਰੂਰੀ ਨਹੀਂ ਵੀ ਆਪਾਂ ਕੋਈ ਰੱਬ ਬੈਠੇ ਨੇਗੇ ਸਾਡੇ, ਅਸੀਂ ਜਾਂ ਡਾਕਟਰ, ਵੀ ਹਰ ਬਿਮਾਰੀ ਦਾ ਹੱਲ ਆ, ਕਿ ਨਹੀਂ? ਕਈ ਵਾਰੀ ਨਹੀਂ ਵੀ ਹੁੰਦਾ, ਸਾਡੀ ਸਮਝ 'ਚ ਵੀ ਨਹੀਂ ਹੁੰਦਾ ਜਾਂ ਸਾਡੇ ਤੋਂ ਨਹੀਂ ਹੁੰਦਾ, ਉਹਨੂੰ ਜਵਾਬ ਦੇਣਾ ਬਿਹਤਰ ਹੈ, ਕਿਉਂਕਿ ਸਾਡਾ ਮਿਸ਼ਨ ਤਾਂ ਕੋਈ ਪੈਸਾ ਕਮਾਉਣ ਦਾ ਹੈ ਹੀ ਨਹੀਂ।
ਤੁਸੀਂ ਗੱਲ ਕੀਤੀ ਆ ਅਧਰੰਗ ਦੀ, ਆਪਾਂ ਗੱਲ ਕਰੀਏ ਵੀ ਇਹ ਕਿਵੇਂ ਹਨਾ ਦੇਖਣ ਨੂੰ ਮਿਲਦੀ ਸਮੱਸਿਆ?
ਮੈਂ ਉਹੀ ਕਾਰਨ ਆ ਜੀ, ਇਹ ਬ੍ਰੇਨ 'ਚ ਕਲੌੜ ਆ ਜਾਂਦਾ ਗਾ, ਸਟ੍ਰੋਕ ਹੋ ਜਾਂਦਾ ਗਾ, ਉਹ ਹਾਰਟ 'ਚ ਆ ਜਾਂਦਾ, ਅਟੈਕ ਹੋ ਜਾਂਦਾ ਗਾ। ਬਣਦੇ ਤਾਂ ਕਲੌੜ ਹੀ ਆ ਨਾ, ਇਹ ਕਿਸਮਤ ਦੇ ਰੰਗ ਆ, ਕਿਸੇ ਨੂੰ ਹਾਰਟ ਅਟੈਕ ਆ ਜਾਂਦਾ, ਕਿਸੇ ਨੂੰ ਸਟ੍ਰੋਕ ਲੱਗ ਜਾਂਦਾ। ਦੋਨਾਂ 'ਚ ਹੀ ਬੰਦਾ ਜੇ ਵੀ ਚਲੋ ਹਾਰਟ ਵਾਲਾ ਤਾਂ ਹਾਲੇ ਫੇਰ ਵਧੀਆ ਰਹਿ ਜਾਂਦਾ ਤੁਰਦਾ ਫਿਰਦਾ, ਜਿਹੜਾ ਸਟ੍ਰੋਕ ਵਾਲਾ ਅਧਰੰਗ ਦਾ ਜਿਹੜਾ ਅਟੈਕ ਹੁੰਦਾ, ਇਹਦੇ ਨਾਲ ਬੰਦਾ ਅਪਾਹਜ ਜਿਹਾ ਹੋ ਜਾਂਦਾ, ਉਹੋ ਜਿਹਾ ਤੋਰਾ ਫੇਰਾ ਨਹੀਂ ਰਹਿੰਦਾ। ਕਈ ਵਾਰੀ ਬੰਦੇ ਬਚ ਵੀ ਜਾਂਦੇ ਆ ਜਿਹੜੇ ਟਾਈਮ 'ਤੇ ਚਲੇ ਜਾਂਦੇ ਆ, ਉਹਨਾਂ ਨੂੰ 5-7% ਹੀ ਡਿਫੈਕਟ ਜਿਹਾ ਰਹਿੰਦਾ, ਪਰ ਜ਼ਿਆਦਾ ਤਾਂ ਇੱਥੇ ਜਿੰਨੇ ਵੀ ਆਉਂਦੇ ਆ ਉਹਨਾਂ ਨੂੰ 60-70% ਪ੍ਰਭਾਵ ਪੈ ਹੀ ਜਾਂਦਾ। ਉਹਨਾਂ ਦਾ ਬੜਾ ਔਖਾ ਜੀਵਨ ਆ, ਜਦੋਂ ਤੁਰਿਆ ਨਹੀਂ ਜਾਂਦਾ ਹੈ ਨਾ, ਉਹ ਬਹੁਤ ਔਖਾ ਲੱਗਦਾ।
ਤੁਸੀਂ ਇੱਕ ਕਾੜਾ ਪਿਲਾਉਂਦੇ ਹੋ, ਉਹ ਕਾੜੇ ਦੇ ਵਿੱਚ ਐਸਾ ਕੀ ਹੁੰਦਾ ਵੀ ਜਿਹੜੇ ਮਰੀਜ਼ ਕਾਫੀ ਤੁਹਾਡੇ ਕੋਲ ਆਉਂਦੇ ਆ ਹਨਾ, ਵੀ ਇਹਦੇ ਨਾਲ ਅਸਰ ਹੁੰਦਾ ਸਾਨੂੰ, ਉਹ ਕੀ ਚੀਜ਼ ਹੁੰਦੀ ਹੈ?
ਕਾੜਾ ਬਿਲਕੁਲ ਔਰਗੈਨਿਕ ਹੈਗਾ, ਉਹਦੇ ਵਿੱਚ ਨੈਚੁਰਲੀ ਹਰੇ ਪੱਤੇ ਅਤੇ ਬੇਲਾਂ 16 ਤਰ੍ਹਾਂ ਦੇ ਤਾਂ ਉਹੀ ਪੈਂਦੇ ਹੈਗੇ, ਠੀਕ ਹੈ। ਬਾਕੀ ਉਹਦੇ ਵਿੱਚ 12, 13, 14 ਕੁ ਤਰ੍ਹਾਂ ਦੀ ਆਯੁਰਵੈਦਿਕ ਜੜੀ ਬੂਟੀਆਂ ਨੇ, ਅਤੇ ਉਹਦੇ ਨਾਲ ਇੱਕ ਕੁਦਰਤੀ ਸਮਝ ਲਓ ਕਾੜੇ ਨਾਲ ਹੀ ਆਪਾਂ ਨੂੰ ਇੰਨੀ ਪਾਪੂਲਰਿਟੀ ਮਿਲੀ ਆ ਹੈ ਨਾ। ਕਾੜੇ ਵਾਲੇ ਨਾਮ ਹੀ ਵੈਦ HS ਬਾਵਾ ਕਾੜੇ ਵਾਲੇ ਲੋਕਾਂ ਨੇ ਦਿੱਤਾ ਗਾ, ਠੀਕ ਹੈ। ਔਰ ਕਾੜਾ ਪੀ ਕੇ ਠੀਕ ਵੀ ਹੁੰਦੇ ਆ ਲੋਕ, ਲੋਕ ਆਪ ਮੂੰਹੋਂ ਬੋਲਦੇ ਆ ਕਿ ਕੁਦਰਤ ਦਾ ਗੋਡ ਗਿਫਟ ਹੀ ਕਹਿ ਸਕਦੇ ਹਾਂ, ਕਿਉਂਕਿ ਅਸੀਂ ਕੋਈ ਦੁਨੀਆ ਤੋਂ ਵੱਖਰਾ ਨਹੀਂ ਕਰ ਰਹੇ, ਆਪਣੇ ਕੋਲੇ ਵੀ ਆਯੁਰਵੈਦਿਕ ਡਾਕਟਰਾਂ ਦੀਆਂ ਟੀਮਾਂ ਨੇ। ਸਿਰਫ ਉਹਦੇ ਨਾਲ ਕੀ ਆ ਕਿ ਲੋਕਾਂ ਦਾ ਅਸੀਂ ਖਾਣ ਪੀਣ ਬਦਲਦੇ ਹਾਂ।
ਉਹਨਾਂ ਦਾ ਵੈਸਟਰਨ ਕਲਚਰ ਤੋਂ ਖਹਿੜਾ ਛਡਾ ਕੇ ਉਹਨਾਂ ਨੂੰ ਪੁਰਾਣੇ ਕਲਚਰ 'ਚ ਲੈ ਕੇ ਜਾਂਦੇ ਹਾਂ। ਉਹ ਨੈਚੁਰਲੀ ਖੁਰਾਕ ਅਤੇ ਕੁਦਰਤ ਨਾਲ ਜੁੜਨ ਦਾ ਹੀ ਨਤੀਜਾ ਕਿ ਲੋਕ ਠੀਕ ਹੁੰਦੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਚੱਕਵੀਂ ਗੱਲਬਾਤ ਤੁਹਾਡਾ ਸਵਾਗਤ ਹੈ। ਅਸੀਂ ਅਕਸਰ ਤੁਹਾਡੀ ਆਪਣੇ ਜਿਹੜੇ ਮਰੀਜ਼ ਹੁੰਦੇ ਨੇ ਹਨਾ, ਜਿਨ੍ਹਾਂ ਨੂੰ ਕੋਈ ਹਾਰਟ ਦੀ ਸਮੱਸਿਆ ਵਾ ਜਾਂ ਕੋਈ ਵੀ ਸਮੱਸਿਆ ਵਾ, ਆਪਾਂ ਉਹਨਾਂ ਨੂੰ ਆਪਣਾ ਵੈਦਾਂ ਦੇ ਕੋਲ ਹਨਾ ਲੈ ਕੇ ਜਾਂਦੇ ਹਾਂ ਵੀ ਉਹਨਾਂ ਦੇ ਕੋਲ ਕੰਟੈਕਟ ਤੁਹਾਨੂੰ ਦਿੰਦੇ ਹਾਂ, ਉਹਨਾਂ ਨਾਲ ਸੰਪਰਕ ਕਰਾਉਂਦੇ ਹਾਂ ਵੀ ਤੁਸੀਂ ਆਪਣਾ ਇਲਾਜ ਉੱਥੇ ਜਾ ਕੇ ਕਰਵਾ ਸਕਦੇ ਹੋ ਹਨਾ। ਸੋ ਅੱਜ ਵੀ ਅਸੀਂ HS ਬਾਵਾ ਕਲੀਨਿਕ ਦੇ ਵਿੱਚ ਪਹੁੰਚੇ ਹੋਏ ਹਾਂ, ਜਿਨ੍ਹਾਂ ਦੇ ਕੋਲ ਆਪਣਾ 1000 ਤੋਂ 1500 ਜਿਹੜਾ ਮਰੀਜ਼ ਹੈ ਚੰਗੀ ਤਰ੍ਹਾਂ ਠੀਕ ਹੋ ਕੇ ਜਾ ਚੁੱਕਿਆ ਵਾ। ਸੋ ਗੱਲਬਾਤ ਕਰਾਂਗੇ ਵੀ ਉਹਨਾਂ ਦਾ ਜਿਹੜੇ ਕਿਸੇ ਨੂੰ ਵੀ ਹਾਰਟ ਦੀ ਸਮੱਸਿਆ ਵਾ ਜਾਂ ਕਿਸੇ ਨੂੰ ਵੀ ਅਧਰੰਗ ਵਾ ਜਾਂ ਕਿਸੇ ਨੂੰ ਵੀ ਪੁਰਾਣੀ ਤੋਂ ਪੁਰਾਣੀ ਕੋਈ ਬਿਮਾਰੀ ਆ, ਉਹਨਾਂ ਦਾ ਇਲਾਜ ਇਹ ਇੱਥੇ ਵਧੀਆ ਤਰੀਕੇ ਦੇ ਨਾਲ ਕਰਦੇ ਨੇ। ਸੋ ਆਪਾਂ ਕਰਦੇ ਹਾਂ ਗੱਲਬਾਤ। ਸੋ ਸਤਿ ਸ਼੍ਰੀ ਅਕਾਲ ਬਾਬਾ ਸਰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਸੋ ਆਪਣੇ ਕੋਲ ਕਿੰਨੇ ਕੁ ਮਰੀਜ਼ ਜਿਹੜੇ ਆ ਹੁਣ ਤੱਕ ਠੀਕ ਹੋ ਚੁੱਕੇ ਆ? ਵੈਸੇ ਤਾਂ ਸੁਣਨ ਦੇ ਵਿੱਚ ਆਇਆ ਵੀ 1000 1500 ਤੋਂ ਵੱਧ ਜਿਹੜੇ ਮਰੀਜ਼ ਇੱਥੇ ਠੀਕ ਹੋ ਕੇ ਅੱਜ ਜਾ ਚੁੱਕੇ ਆ। ਤੁਹਾਡੇ ਕੋਲ ਸੁਣਨਾ ਚਾਹੂੰਗਾ ਵੀ ਤੁਸੀਂ ਕਿੰਨੇ ਕੁ ਕਰ ਚੁੱਕੇ ਹੋ?
ਦੇਖੋ ਪਤਾ ਕੀ ਆ, ਇਹ ਤਾਂ ਸਾਡਾ Vaid HS Bawa Facebook page ਹੈ, ਉਹ 'ਤੇ ਜਾ ਕੇ ਹਰ ਬੰਦਾ ਦੇਖ ਸਕਦਾ ਵੀ ਕੀ ਮਰੀਜ਼ਾਂ ਦੇ ਰਿਵਿਊ ਨੇ।
ਹਾਂਜੀ। ਹੂੰ ਹੂੰ ਹੂੰ
ਇਹ ਵੀ ਉਹਨਾਂ ਲਈ ਪਾਉਂਦੇ ਆ ਵੀ ਕਈ ਵਾਰੀ ਨਾ ਕੀ ਹੁੰਦਾ, ਅਸੀਂ ਜਿੰਨਾ ਮਰਜ਼ੀ ਕਹੀਏ ਵੀ ਲੋਕਾਂ ਨੂੰ ਇੱਦਾਂ ਤੁਸੀਂ ਠੀਕ ਹੋ ਸਕਦੇ ਹੋ, ਉਹਦੇ 'ਤੇ ਲੋਕ ਵਿਸ਼ਵਾਸ ਨਹੀਂ ਕਰਦੇ ਹੁੰਦੇ।
ਹੂੰ ਹੂੰ
ਜਦੋਂ ਮਰੀਜ਼ ਕਿਸੇ ਮਰੀਜ਼ ਨੂੰ ਦੱਸਦਾ ਵੀ ਮੈਂ ਠੀਕ ਹੋ ਗਿਆ, ਫਿਰ ਮਰੀਜ਼ ਆਉਂਦਾ।
ਹੂੰ ਹੂੰ ਬਿਲਕੁਲ।
ਵੈ ਜਿੰਨਾ ਮਰਜ਼ੀ ਕਹੀ ਜਾਵੇ ਹਮ ਐਸੇ ਕਰ ਦੇਂਗੇ ਵੈਸੇ ਕਰ ਦੇਂਗੇ, ਉਹ ਸਭ ਫੇਲ ਹੋ ਜਾਂਦਾ। ਜਦੋਂ ਮਰੀਜ਼ ਖੁਦ ਬੋਲਣ ਲੱਗ ਜਾਂਦੇ ਆ ਨਾ, ਫਿਰ ਸਮਝ ਲਓ ਰੱਬ ਦੇ ਰਾਹ ਖੁੱਲ੍ਹਦੇ ਆ।
ਹੂੰ ਹੂੰ ਹੂੰ। ਸੋ ਵੈਦ ਜੀ, ਇੱਕ ਮੈਂ ਚੀਜ਼ ਸੁਣੀ ਸੀਗੀ ਵੀ ਹਾਰਟ ਦੀ ਜਿਹੜੀ ਸਮੱਸਿਆ ਵਾ ਨਾ, ਕਿਸੇ ਨੂੰ ਬਲੋਕੇਜ ਹੁੰਦੀ ਹੈ, ਖੁੱਲ੍ਹਦੀ ਨਹੀਂ ਹੁੰਦੀ ਹੈ ਨਾ, ਕਈਆਂ ਦਾ ਵੱਡੇ ਵੱਡੇ ਡਾਕਟਰਾਂ ਦੇ ਕੋਲ ਇਲਾਜ ਜਾਂਦੇ ਆ ਕਰਾਉਣ, ਪਰ ਹੁੰਦਾ ਨਹੀਂ ਹੈਗਾ ਚੰਗੀ ਤਰ੍ਹਾਂ ਹੈ ਨਾ। ਪਰ ਤੁਹਾਡੇ ਕੋਲ ਜਿਹੜਾ ਵਾ ਇਲਾਜ, ਉਹ ਸੁਣਨ ਦੇ ਵਿੱਚ ਆਇਆ ਵੀ ਤੁਸੀਂ ਇੱਕ ਮਰੀਜ਼ ਚੰਗੀ ਤਰ੍ਹਾਂ ਠੀਕ ਕਰਤਾ ਸੀਗਾ, ਉਹਦੇ ਬਾਰੇ ਥੋੜ੍ਹਾ ਜਿਹਾ ਇੱਕ ਕਿੱਸਾ ਦੱਸੋ, ਕੀ ਸੀਗਾ ਉਹ?
ਹਾਰਟ ਦੇ ਮਰੀਜ਼ ਤੁਸੀਂ ਲੁਧਿਆਣਾ, ਮਾਨਸਾ, ਕੁਰੂਕਸ਼ੇਤਰ ਆ ਜਾਓ, ਜਦੋਂ ਮਰਜ਼ੀ ਆ ਜਾਓ, ਹੈ ਨਾ।
ਹਾਂਜੀ
ਤੁਸੀਂ ਮਾਨਸਾ ਤਾਂ ਦੇਖੇ ਹੀ ਸੀਗੇ ਕਿ ਕੁਦਰਤ ਦਾ ਗੋਡ ਗਿਫਟ ਹੀ ਕਹਿ ਸਕਦੇ ਹਾਂ, ਕਿਉਂਕਿ ਅਸੀਂ ਕੋਈ ਦੁਨੀਆ ਤੋਂ ਵੱਖਰਾ ਨਹੀਂ ਕਰ ਰਹੇ। ਆਪਣੇ ਕੋਲੇ ਵੀ ਆਯੁਰਵੈਦਿਕ ਡਾਕਟਰਾਂ ਦੀਆਂ ਟੀਮਾਂ ਨੇ।
ਹਾਂਜੀ ਹਾਂਜੀ।
ਸਿਰਫ ਉਹਦੇ ਨਾਲ ਕੀ ਆ ਕਿ ਲੋਕਾਂ ਦਾ ਅਸੀਂ ਖਾਣ ਪੀਣ ਬਦਲਦੇ ਹਾਂ,
ਹੂੰ ਹੂੰ।
ਉਹਨਾਂ ਦਾ ਵੈਸਟਰਨ ਕਲਚਰ ਤੋਂ ਖਹਿੜਾ ਛਡਾ ਕੇ ਉਹਨਾਂ ਨੂੰ ਪੁਰਾਣੇ ਕਲਚਰ 'ਚ ਲੈ ਕੇ ਜਾਂਦੇ ਹਾਂ।
ਹਾਂਜੀ ਹਾਂਜੀ।
ਉਹ ਨੈਚੁਰਲੀ ਖੁਰਾਕ ਅਤੇ ਕੁਦਰਤ ਨਾਲ ਜੁੜਨ ਦਾ ਹੀ ਨਤੀਜਾ ਕਿ ਲੋਕ ਠੀਕ ਹੁੰਦੇ ਆ।
ਬਿਲਕੁਲ ਬਿਲਕੁਲ। ਸਰ, ਆਪਣੇ ਕੋਲ ਜਿਹੜੇ ਲੋਕ ਆਪਣੇ ਮਰੀਜ਼ ਆਉਂਦੇ ਆ ਹਨਾ, ਕੋਈ ਆਪਣਾ ਦਵਾਈਆਂ ਜਿਹੜੀਆਂ ਦੇਖਦੇ ਆ, ਪਰ ਕੋਈ ਡਾਕਟਰਾਂ ਦਾ ਨਾਮ ਨਹੀਂ ਲਊਂਗਾ ਮੈਂ, ਅਲੱਗ-ਅਲੱਗ ਦਵਾਈਆਂ ਖਾਂਦੇ ਪਰ ਅਸਰ ਨਹੀਂ ਹੁੰਦਾ ਹੈਗਾ। ਤੁਸੀਂ ਇੱਕ ਕਾੜਾ ਪਿਲਾਉਂਦੇ ਹੋ, ਉਹ ਕਾੜੇ ਦੇ ਵਿੱਚ ਐਸਾ ਕੀ ਹੁੰਦਾ ਵੀ ਜਿਹੜੇ ਮਰੀਜ਼ ਕਾਫੀ ਤੁਹਾਡੇ ਕੋਲ ਆਉਂਦੇ ਆ ਹਨਾ, ਵੀ ਇਹਦੇ ਨਾਲ ਅਸਰ ਹੁੰਦਾ ਸਾਨੂੰ, ਉਹ ਕੀ ਚੀਜ਼ ਹੁੰਦੀ ਹੈ?
ਕਾੜਾ ਬਿਲਕੁਲ ਔਰਗੈਨਿਕ ਹੈਗਾ, ਉਹਦੇ ਵਿੱਚ ਨੈਚੁਰਲੀ ਹਰੇ ਪੱਤੇ ਅਤੇ ਬੇਲਾਂ 16 ਤਰ੍ਹਾਂ ਦੇ ਤਾਂ ਉਹੀ ਪੈਂਦੇ ਹੈਗੇ, ਠੀਕ ਹੈ।
ਹਾਂਜੀ
ਬਾਕੀ ਉਹਦੇ ਵਿੱਚ 12, 13, 14 ਕੁ ਤਰ੍ਹਾਂ ਦੀ ਆਯੁਰਵੈਦਿਕ ਜੜੀ ਬੂਟੀਆਂ ਨੇ ਅਤੇ ਉਹਦੇ ਨਾਲ ਇੱਕ ਕੁਦਰਤੀ ਸਮਝ ਲਓ ਕਾੜੇ ਨਾਲ ਹੀ ਆਪਾਂ ਨੂੰ ਇੰਨੀ ਪਾਪੂਲਰਿਟੀ ਮਿਲੀ ਆ, ਹੈ ਨਾ।
ਹਾਂਜੀ ਹਾਂਜੀ।
ਕਾੜੇ ਵਾਲੇ ਨਾਮ ਹੀ Vaid HS ਬਾਵਾ ਕਾੜੇ ਵਾਲੇ ਲੋਕਾਂ ਨੇ ਦਿੱਤਾ ਗਾ, ਠੀਕ ਹੈ।
ਬਿਲਕੁਲ ਬਿਲਕੁਲ।
ਔਰ ਕਾੜਾ ਪੀ ਕੇ ਠੀਕ ਵੀ ਹੁੰਦੇ ਆ ਲੋਕ, ਲੋਕ ਆਪ ਮੂੰਹੋਂ ਬੋਲਦੇ ਆ। ਇਹ ਤਾਂ ਇੱਕ ਤਸਵੀਰ ਆ, ਜਾ ਕੇ ਬੰਦਾ ਪੇਜ 'ਤੇ ਚੈੱਕ ਕਰ ਸਕਦਾ।
ਹੂੰ ਹੂੰ।
ਅਤੇ ਬਾਕੀ ਇਹਦੇ ਨਾਲ ਇਕੱਲਾ ਕਾੜਾ ਨਹੀਂ ਹੁੰਦਾ। ਮੈਂ ਹਰ ਵੀਡੀਓ 'ਚ ਕਹਿੰਦਾ ਕਿ ਲੋਕ ਇਸੇ ਭੁਲੇਖੇ ਆ ਜਾਂਦੇ ਆ ਵੀ ਪਤਾ ਨਹੀਂ ਉੱਥੇ ਸਟਾਲ ਲੱਗਿਆ ਹੋਣਾ, ਚਾਹ ਦਾ ਕੱਪ ਮਿਲ ਜਾਣਾ, ਕਾੜਾ ਪੀ ਕੇ ਅਸੀਂ ਤੁਰ ਪੈਣਾ ਗਾ, ਹੈ ਨਾ। ਇਹ ਇਕੱਲਾ ਕਾੜਾ ਨਹੀਂ ਹੁੰਦਾ, ਇਹਦੇ ਨਾਲ ਪ੍ਰੋਪਰ ਆਯੁਰਵੈਦਿਕ ਦਵਾਈਆਂ ਨੇਗੀਆਂ, ਪ੍ਰੋਪਰ ਡਾਈਟ ਚਾਰਟ ਆ, ਤਿੰਨਾਂ ਚੀਜ਼ਾਂ ਦਾ ਇੱਕ ਕੰਬੀਨੇਸ਼ਨ ਹੈ। ਜਦੋਂ ਤਿੰਨੇ ਚੀਜ਼ਾਂ ਦਾ ਕੰਬੀਨੇਸ਼ਨ ਇਕੱਠਾ ਹੁੰਦਾ ਫਿਰ ਬੰਦਾ ਠੀਕ ਹੁੰਦਾ। ਕਾੜੇ ਦਾ ਵੀ ਅਸਰ ਹੈ, ਦਵਾਈਆਂ ਦਾ ਵੀ ਅਸਰ ਹੈ, ਪਲੱਸ ਡਾਈਟ ਚਾਰਟ ਦਾ ਵੀ ਅਸਰ ਹੈ। ਇਹ ਤਿੰਨੇ ਚੀਜ਼ਾਂ ਜਦੋਂ ਦਾ ਸੁਮੇਲ ਹੁੰਦਾ ਨਾ, ਇਕੱਠੀਆਂ ਹੁੰਦੀਆਂ ਨੇ, ਫਿਰ ਬੰਦਾ ਕੁਦਰਤੀ ਠੀਕ ਹੁੰਦਾ। ਔਰ ਉਹਦੀ ਤਸਵੀਰ ਆ ਜਿਹੜੀ ਐਤਵਾਰ ਨੂੰ ਲੁਧਿਆਣੇ ਆ ਕੇ ਜਦੋਂ ਮਰੀਜ਼ ਦੇਖ ਸਕਦਾ ਵੀ ਯਾਰ ਵਾਕਈ ਠੀਕ ਹੋਏ ਨੇ, ਮਰੀਜ਼ਾਂ ਨੂੰ ਵੀ ਮਿਲ ਸਕਦਾ ਗਾ।
ਮੈਂ ਪਿਛਲੇ ਜਿਹੇ ਇੱਕ ਇੰਟਰਵਿਊ ਕਰਕੇ ਗਿਆ ਸੀਗਾ ਤੁਹਾਡੀ, ਉੱਥੇ ਮਰੀਜ਼ਾਂ ਨਾਲ ਗੱਲਬਾਤ ਵੀ ਕੀਤੀ ਸੀ ਸਾਰੀ, ਅੱਜ ਵੀ ਆਪਾਂ ਕਰਾਂਗੇ, ਤੇ ਕਾਫੀ ਜਿਹੜਾ ਅਸਰ ਦੇਖਣ ਨੂੰ ਮਿਲਿਆ ਸੀਗਾ, ਹਨਾ। ਸੋ ਇੱਕ ਚੀਜ਼ ਹੋਰ ਪੁੱਛਣੀ ਸੀਗੀ ਵੀ ਸਰ, ਇਹ ਜਿਹੜੀ ਹਾਰਟ ਦੀ ਸਮੱਸਿਆ ਹੁੰਦੀ ਕਿਵੇਂ ਹੈ, ਹਨਾ? ਜੇ ਅੱਜ ਕੱਲ੍ਹ ਦੇ ਤੁਸੀਂ ਕੀ ਚੀਜ਼ ਮੰਨਦੇ ਹੋ ਵੀ ਇਹ ਸਮੱਸਿਆ ਜਿਹੜੀ ਦੇਖਣ 'ਚ ਆ ਰਹੀ ਹੈ ਵੱਧ?
ਇਹਦਾ ਕਾਰਨ ਹੀ ਅੱਜ ਕੱਲ੍ਹ ਹਰ ਬੰਦਾ ਚਿੰਤਾ ਦੇ ਵਿੱਚ ਆ, ਚਿੰਤਾ 'ਚ ਹੀ ਸੌਂਦਾ, ਨੀਂਦ ਆ ਨਹੀਂ ਰਹੀ, ਦਿਮਾਗ 'ਤੇ ਟੈਨਸ਼ਨ ਰਹਿੰਦੀ ਆ, ਮੋਬਾਇਲ ਚੱਲੀ ਜਾਂਦਾ ਧੜਾ ਧੜ, ਰੀਲ 'ਤੇ ਰੀਲ ਚੱਲੀ ਜਾਂਦੀ ਆ। ਜਦੋਂ ਐਂ ਬੰਦਾ ਅਧਮੋਇਆ ਹੋ ਜਾਂਦਾ ਫਿਰ ਉੱਥੇ ਹੀ ਮੋਬਾਇਲ ਗਿਰ ਜਾਂਦਾ, ਉਹ ਪੈ ਜਾਂਦਾ। ਕੰਮ ਕਾਰ ਹੈ ਨਹੀਂ, ਖਾਣ ਪੀਣ ਤੁਹਾਨੂੰ ਪਤਾ ਹੀ ਆ ਕਿ ਲੋਕ ਵੈਸਟਰਨ ਕਲਚਰ ਦੇ ਵਿੱਚ ਤਬਦੀਲ ਹੋ ਗਏ, ਨੈਚੁਰਲੀ ਖੁਰਾਕ ਤੋਂ ਬੰਦੇ ਦੂਰ ਹੋ ਗਏ। ਇਹੀ ਕਾਰਨ ਬਣਿਆ ਕਿ ਹਰ ਬੰਦਾ 100 'ਚੋਂ ਮੇਰੇ ਹਿਸਾਬ ਨਾਲ 5 ਤੋਂ 10-15% ਮਰੀਜ਼ ਹਾਰਟ ਦੇ ਹੋ ਗਏ ਹੁਣ। ਉਹ 60-70 ਸਾਲ 'ਚ ਤਾਂ ਜਿਹੜੇ ਹਾਰਟ ਦੇ ਮਰੀਜ਼ ਹੈਗੇ ਹੀ ਹੈਗੇ ਆ, 40, 50, 30, 35 ਤੱਕ ਛੱਡੋ, 13-18 ਸਾਲ ਦੀ ਉਮਰ ਤੱਕ ਵੀ ਹਾਰਟ ਦੇ ਮਰੀਜ਼ ਹੋ ਗਏ। ਇਹ ਖਾਣ ਪੀਣ ਬਦਲਣ ਦਾ ਕਾਰਨ ਹੀ ਬਣਿਆ। ਔਰ ਕੁਦਰਤ ਦੇ ਨਾਲ ਜੋੜਦੇ ਆ, ਕੁਦਰਤ ਉਹਨਾਂ ਨੂੰ ਠੀਕ ਕਰਦੀ ਹੈ।
ਸਰ, ਇੱਕ ਅਟੈਕ ਜਿਹੜਾ ਵਾ ਦੇਖਣ ਨੂੰ ਉਹ ਮਿਲਦਾ ਪਿਆ, ਹਨਾ, ਕੋਈ ਤੁਰਿਆ ਜਾਂਦਾ ਬੰਦੇ ਡਿੱਗ ਜਾਂਦਾ, ਉਹਦੇ ਜਦੋਂ ਤੱਕ ਚੱਕਣ ਜਾਂਦੇ ਉਹ ਬੰਦਾ ਪੂਰਾ ਹੋ ਜਾਂਦਾ। ਇਹਦੀ ਵੀ ਤੁਸੀਂ ਇਹੀ ਚੀਜ਼ ਮੰਨਦੇ ਹੋ ਵੀ ਆਪਣਾ ਖਾਣ ਪੀਣ ਹੋ ਗਿਆ?
ਕਈ ਬੰਦਿਆਂ ਦਾ ਦੇਖੋ ਇਹ ਵਕਤ ਆ ਜਦੋਂ ਪਰਮਾਤਮਾ ਨੇ ਤਾਂ ਸਭ 'ਤੇ ਆਉਣਾ, ਹੈ ਨਾ। ਇਹੀ ਇੱਕ ਸੱਚਾਈ ਆ ਅਟੱਲ ਵੀ ਹਰ ਬੰਦੇ ਨੇ ਜਾਣਾ, ਬਾਕੀ ਸਭ ਝੂਠ ਹੈ। ਪਰ ਕਈ ਵਾਰੀ ਸਾਡੀਆਂ ਅਣਗਹਿਲੀਆਂ ਕਾਰਨ ਵੀ ਹੁੰਦਾ, ਕਈ ਵਾਰੀ ਕੁਦਰਤ ਵੱਲੋਂ ਵੀ ਹੁੰਦਾ, ਕਈਆਂ ਦੀ ਕਿਸੇ ਦੀ ਪ੍ਰੋਪਰ ਦਵਾਈ ਵੀ ਚੱਲਦੀ ਹੁੰਦੀ, ਉਹਦਾ ਵੀ ਟਾਈਮ ਆ ਜਾਂਦਾ। ਪਰ ਆਪਾਂ ਤਾਂ ਲੋਕਾਂ ਨੂੰ ਜਾਗਰੂਕ ਹੀ ਕਰ ਸਕਦੇ ਹਾਂ ਵੀ ਜਦੋਂ ਵੀ ਕੋਈ ਪ੍ਰੋਬਲਮ ਆਉਂਦੀ ਆ ਵੀ ਸਾਰਿਆਂ ਨਾਲੋਂ ਪਹਿਲਾਂ ਟੈਸਟ ਕਰਾਓ ਯਾਰ, ਠੀਕ ਹੈ ਨਾ। ਤੁਸੀਂ ਲੈਬ 'ਤੇ ਜਾਓ, ਆਪਣੇ ਟੈਸਟ ਕਰਾਓ। ਜੇ ਟੈਸਟਾਂ ਦੇ ਵਿੱਚ ਕੁਛ ਆਉਂਦਾ ਤਾਂ ਕਿਸੇ ਵੀ ਤੁਸੀਂ ਆਪਣੇ ਡਾਕਟਰ ਤੋਂ ਸਲਾਹ ਮਸ਼ਵਰਾ ਜ਼ਰੂਰ ਕਰ ਲਓ। ਔਰ ਜਿਹੜੀ ਵੀ ਕੋਈ ਬਿਮਾਰੀ ਆਈ ਆ ਕਿ ਜੇ ਕੋਈ ਰੋਗ ਤੁਹਾਡੇ ਸਾਹਮਣੇ ਆਇਆ ਤਾਂ ਉਹਦਾ ਹੱਲ ਕਰਾ ਲਓ। ਕਿਉਂਕਿ ਕਈ ਵਾਰੀ ਕੀ ਹੁੰਦਾ, ਕੈਸਟਰੋਲ 22-23 ਸਾਲ ਦੇ, 25 ਸਾਲ ਦੇ ਬੱਚੇ ਜਿਹੜਾ ਮਾੜੇ ਮੋਟੇ ਰੋਗ ਨੂੰ ਸਮਝਦੇ ਨਹੀਂ, ਉਹੀ ਜਦੋਂ ਕੈਸਟਰੋਲ ਵੱਧਦਾ ਕਲੌਟ ਬਣ ਜਾਂਦੇ ਨੇ ਕਿ ਜਾਂ ਕਿਸੇ ਨੂੰ ਬ੍ਰੇਨ 'ਚ ਆ ਜਾਂਦੇ ਨੇ ਜਾਂ ਕਿਸੇ ਨੂੰ ਹਾਰਟ 'ਚ ਆ ਕੇ ਉਹਨੇ ਅਟੈਕ ਕਰ ਦੇਣਾ ਗਾ। ਜਦੋਂ ਅਟੈਕ ਆ ਗਿਆ ਫਿਰ ਬੰਦਾ ਔਖਾ ਹੁੰਦਾ। ਹੁਣ ਅਧਰੰਗ ਲਕਵੇ ਵਾਲੇ ਮਰੀਜ਼ ਆ, ਵਿਚਾਰਿਆਂ ਤੋਂ ਤੁਰਿਆ ਨਹੀਂ ਜਾਂਦਾ, ਗੱਡੀਆਂ 'ਚ ਹੀ ਪਏ ਹੁੰਦੇ ਆ। ਜਦੋਂ ਦੇਖਣ ਜਾਈਦਾ ਬੜਾ ਮਨ ਨੂੰ ਦੁੱਖ ਲੱਗਦਾ ਵੀ ਜਦੋਂ ਠੀਕ ਹੋਣਾ ਬੰਦਾ ਕੀ ਸੋਚਦਾ ਹੁਣ ਅੱਜ ਕਿਵੇਂ ਪਿਆ ਗਾ, ਹੈ ਨਾ।
ਕਿੰਨਾ ਆਪਣੇ ਆਪ ਨੂੰ ਉਹ ਔਖਾ ਲੱਗਦਾ ਉਹਨੂੰ ਜਦੋਂ ਕਿਤੇ ਨਾ ਜਾ ਸਕਦਾ ਨਾ ਕਿਤੇ ਆ ਸਕਦਾ, ਹੈ ਨਾ। ਪਰਮਾਤਮਾ ਦੇ ਰੰਗ ਆ, ਜਿਹੜੇ ਰੰਗਾਂ 'ਚ ਰੱਖਣਾ, ਪਤਾ ਨਹੀਂ ਕਿਹੜੇ ਮਾੜੇ ਕਰਮਾਂ ਦਾ ਫਲ ਹੁੰਦਾ ਜਿਹੜਾ ਬੰਦਾ ਭੁਗਤਦਾ ਗਾ।
ਅਧਰੰਗ ਦੀ ਸਰ ਤੁਸੀਂ ਗੱਲ ਕੀਤੀ ਆ, ਅਧਰੰਗ ਦੀ ਆਪਾਂ ਗੱਲ ਕਰੀਏ ਵੀ ਇਹ ਕਿਵੇਂ ਹਨਾ ਦੇਖਣ ਨੂੰ ਮਿਲਦੀ ਸਮੱਸਿਆ?
ਇਹ ਵੀ ਸੇਮ ਆ, ਉਹੀ ਕਾਰਨ ਆ ਜੀ। ਇਹ ਬ੍ਰੇਨ 'ਚ ਕਲੌੜ ਆ ਜਾਂਦਾ ਗਾ, ਸਟ੍ਰੋਕ ਹੋ ਜਾਂਦਾ ਗਾ, ਉਹ ਹਾਰਟ 'ਚ ਆ ਜਾਂਦਾ, ਅਟੈਕ ਹੋ ਜਾਂਦਾ ਗਾ। ਬਣਦੇ ਤਾਂ ਕਲੌੜ ਹੀ ਆ ਨਾ। ਇਹ ਕਿਸਮਤ ਦੇ ਰੰਗ ਆ, ਕਿਸੇ ਨੂੰ ਹਾਰਟ ਅਟੈਕ ਆ ਜਾਂਦਾ, ਕਿਸੇ ਨੂੰ ਸਟ੍ਰੋਕ ਲੱਗ ਜਾਂਦਾ। ਦੋਨਾਂ 'ਚ ਹੀ ਬੰਦਾ ਜੇ ਵੀ ਚਲੋ ਹਾਰਟ ਵਾਲਾ ਤਾਂ ਹਲੇ ਫੇਰ ਵਧੀਆ ਰਹਿ ਜਾਂਦਾ ਤੁਰਦਾ ਫਿਰਦਾ, ਜਿਹੜਾ ਸਟ੍ਰੋਕ ਵਾਲਾ ਅਧਰੰਗ ਦਾ ਜਿਹੜਾ ਅਟੈਕ ਹੁੰਦਾ, ਇਹਦੇ ਨਾਲ ਬੰਦਾ ਅਪਾਹਜ ਜਿਹਾ ਹੋ ਜਾਂਦਾ, ਉਹੋ ਜਿਹਾ ਤੋਰਾ ਫੇਰਾ ਨਹੀਂ ਰਹਿੰਦਾ। ਕੋਈ ਵਾਰੀ ਬੰਦੇ ਬਚ ਵੀ ਜਾਂਦੇ ਆ ਜਿਹੜੇ ਟਾਈਮ 'ਤੇ ਚਲੇ ਜਾਂਦੇ ਆ, ਉਹਨਾਂ ਨੂੰ 5-7% ਹੀ ਡਿਫੈਕਟ ਜਿਹਾ ਰਹਿੰਦਾ, ਪਰ ਜ਼ਿਆਦਾ ਤਾਂ ਇੱਥੇ ਜਿੰਨੇ ਵੀ ਆਉਂਦੇ ਆ ਉਹਨਾਂ ਨੂੰ 60-70% ਪ੍ਰਭਾਵ ਪੈ ਹੀ ਜਾਂਦਾ। ਉਹਨਾਂ ਦਾ ਬੜਾ ਔਖਾ ਜੀਵਨ ਆ ਜਦੋਂ ਤੁਰਿਆ ਨਹੀਂ ਜਾਂਦਾ, ਹੈ ਨਾ, ਉਹ ਬਹੁਤ ਔਖਾ ਲੱਗਦਾ।
ਸਰ ਇੱਕ ਚੀਜ਼ ਹੋਰ ਸੀਗੀ ਵੀ ਮੈਂਟਲੀ ਹਾਲਤ ਜਿਹੜੀ ਅੱਜ ਕੱਲ੍ਹ ਦੇਖਣ ਨੂੰ ਮਿਲਦੀ ਉਹ ਲੋਕਾਂ ਦੀ ਬਹੁਤ ਜ਼ਿਆਦਾ ਹਨਾ, ਕੋਈ ਨਾ ਕੋਈ ਡਿਪਰੈਸ਼ਨ ਹੈ ਹੀ ਹੈ। ਇਹ ਚੀਜ਼ ਵੀ ਕਿਤੇ ਆਪਣਾ ਹਾਰਟ ਦੀ ਬਿਮਾਰੀ ਦੇ ਨਾਲ ਜੁੜਿਆ ਹੋਇਆ ਕਿਤੇ ਨਾ ਕਿਤੇ?
ਬਿਲਕੁਲ, ਜਦੋਂ ਦਿਖਣਾ ਹੀ ਕੁਛ ਨਹੀਂ, ਹਰ ਬੰਦਾ, ਇੰਨੀ ਬੇਰੁਜ਼ਗਾਰੀ ਵੱਧ ਗਈ ਆ, ਸਵੇਰੇ ਉੱਠ ਕੇ ਜੇਬ 'ਚ ਪੈਸਾ ਹੀ ਹੈ ਨਹੀਂ, ਜਦੋਂ ਤੇਲ ਪਵਾਉਣ ਨੂੰ 100 ਰੁਪਈਆ ਹੈ ਨਹੀਂ, ਤੁਸੀਂ ਜਾਣਾ ਕਿੱਥੇ ਆ? ਸਾਰਿਆਂ ਨਾਲੋਂ ਵੱਧ ਬੰਦਾ ਮੈਂਟਲੀ ਰਿਹਾਸਮੈਂਟ ਉਦੋਂ ਹੁੰਦਾ ਜਦੋਂ ਉਹਦੇ ਕੋਲ ਪੈਸਾ ਨਹੀਂ ਹੁੰਦਾ। ਮਤਲਬ ਜ਼ਰੂਰਤ ਜੋਗਾ ਪੈਸਾ ਬੜਾ ਜ਼ਰੂਰੀ ਆ, ਕਿਉਂਕਿ ਜਦੋਂ ਕੰਮਕਾਰ ਨਹੀਂ ਹੋਣਾ, ਪੈਸਾ ਨਹੀਂ ਹੋਣਾ, ਤਾਂ ਕੀ ਫੀਲ ਹੁੰਦਾ ਇਹ ਤਾਂ ਉਹੀ ਦੱਸ ਸਕਦਾ ਜਿਹਦੇ ਬੀਤਿਆ ਹੁੰਦਾ, ਹੈ ਨਾ। ਬਹੁਤ ਔਖਾ ਟਾਈਮ ਕੱਢਣਾ। ਪਰ ਇਹ ਆ ਵੀ ਲੋਕਾਂ ਨੂੰ ਨਾ, ਵੈਸੇ ਇੱਕ ਗੱਲ ਆ ਵੀ ਨਾ, ਜਿਹੜਾ ਵਰਡ ਚੱਲਦਾ ਵੀ ਲੋਕ ਕੀ ਕਹਿਣਗੇ, ਇਹਨੂੰ ਛੱਡ ਦੇਣਾ ਚਾਹੀਦਾ। ਤੁਸੀਂ ਇਹ ਸੋਚੋ ਵੀ ਅਸੀਂ ਕਿਵੇਂ ਕਮਾ ਸਕਦੇ ਹਾਂ ਯਾਰ, ਜੋ ਵੀ ਤੁਹਾਨੂੰ ਸਾਧਨ ਬਣਦਾ। ਹਰ ਬੰਦਾ ਕੋਈ ਇੱਕੋ ਹੀ ਕੰਮ ਨਹੀਂ ਕਰ ਸਕਦਾ, ਹਰ ਬੰਦੇ ਦੀ ਅਲੱਗ-ਅਲੱਗ ਸੋਚ ਆ, ਅਲੱਗ-ਅਲੱਗ ਉਹਦੀਆਂ ਕੰਮ ਕਰਨ ਦੀਆਂ ਧਰਾਵਾਂ ਨੇ, ਹੈ ਨਾ, ਧਾਰਨਾ ਹੁੰਦੀਆਂ ਨੇ। ਜਿਹੜਾ ਵੀ ਉਹਨੂੰ ਕੰਮ ਕਾਰ ਚੰਗਾ ਲੱਗਦਾ ਉਹ ਕਰ ਲੈਣਾ ਚਾਹੀਦਾ, ਕਿਸੇ ਮਗਰ ਨਹੀਂ ਲੱਗਣਾ ਚਾਹੀਦਾ ਵੀ ਮੇਰੇ ਮਾਮੇ ਦੇ ਮੁੰਡੇ ਕੀ ਕਹਿਣਗੇ, ਮੇਰਾ ਭੂਆ ਦਾ ਮੁੰਡਾ ਕੀ ਕਹੂਗਾ। ਜੋ ਉਹਦੇ ਦਿਮਾਗ 'ਚ ਉਹਨੂੰ ਬੈਟਰ ਲੱਗਦਾ ਉਹ ਕਰਨਾ ਚਾਹੀਦਾ ਯਾਰ, ਉਹ ਸਟਰੈਸ ਤੋਂ ਬਚ ਸਕਦਾ। ਕਿਉਂਕਿ ਜਦੋਂ ਲੋੜ ਜੋਗਾ ਪੈਸਾ ਤੁਹਾਡੀ ਜੇਬ 'ਚ ਆ, ਤੁਹਾਡੇ ਟੈਨਸ਼ਨ ਨਹੀਂ ਹੁੰਦੀ। ਟੈਨਸ਼ਨ ਉਹਦੀ ਹੁੰਦੀ ਆ ਜਦੋਂ ਤੇਲ ਪਵਾਉਣ ਨੂੰ ਪੈਸੇ ਨਾ ਹੋਣ, ਮੋਬਾਇਲ ਰੀਚਾਰਜ ਕਰਾਉਣ ਨੂੰ ਪੈਸੇ ਨਾ ਹੋਣ। ਇਹ ਇੱਕ ਜ਼ਿੰਦਗੀ ਦਾ ਹਿੱਸਾ ਬਣ ਚੁੱਕੇ ਆ।
ਸੋ ਸਰ ਆਪਣੇ ਕੋਲ ਅਧਰੰਗ ਹੋ ਗਿਆ ਹਨਾ, ਹਾਰਟ ਦੇ ਨਾਲ ਰਿਲੇਟਡ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦਾ ਤੁਸੀਂ ਹੱਲ ਕਰਦੇ ਹੋ ਹਨਾ। ਹੋਰ ਕਿਹੜੀ ਸਮੱਸਿਆ ਜਿਹੜੀ ਆਪਣੇ ਮਰੀਜ਼ਾਂ ਦੇ ਤੁਸੀਂ ਇੱਥੇ ਦੇਖ ਰੇਖ ਕਰਦੇ ਹੋ ਹਨਾ, ਮਤਲਬ ਚੰਗੀ ਤਰ੍ਹਾਂ ਇਲਾਜ ਕਰਦੇ ਹੋ, ਉਹਦਾ ਦੱਸੋਗੇ ਮਾੜਾ ਜਿਹਾ?
ਆਪਣੇ ਆਯੁਰਵੈਦਿਕ ਡਾਕਟਰ ਨੇ ਹੈਗੇ ਦੋਨੇ, ਹਰ ਬਿਮਾਰੀ ਦਾ ਆਯੁਰਵੈਦਿਕ 'ਚ ਇਲਾਜ ਆ, ਅਕੋਰਡਿੰਗ ਟੂ ਕੰਡੀਸ਼ਨ ਉਹਨਾਂ ਦੀਆਂ ਰਿਪੋਰਟਾਂ ਦੇਖ ਕੇ ਪਤਾ ਲੱਗਦਾ।
ਅਸੀਂ ਜਿਹੜੀ ਬਿਮਾਰੀ ਦਾ ਹੱਲ ਨਹੀਂ ਹੁੰਦਾ ਨਾ, ਉਹਦਾ ਜਵਾਬ ਦੇ ਦਈਦਾ, ਜਿਹੜਾ ਆਪਣੇ ਵੱਸ 'ਚ ਆ ਗਿਆ ਉਹਦਾ ਹੱਲ ਕਰ ਦਈਦਾ। ਸਮਝ ਗਏ ਨਾ? ਜ਼ਰੂਰੀ ਨਹੀਂ ਵੀ ਆਪਾਂ ਕੋਈ ਰੱਬ ਬੈਠੇ ਨੇਗੇ ਸਾਡੇ, ਅਸੀਂ ਜਾਂ ਡਾਕਟਰ, ਵੀ ਹਰ ਬਿਮਾਰੀ ਦਾ ਹੱਲ ਆ ਕਿ ਨਹੀਂ। ਕਈ ਵਾਰੀ ਨਹੀਂ ਵੀ ਹੁੰਦਾ, ਸਾਡੀ ਸਮਝ 'ਚ ਵੀ ਨਹੀਂ ਹੁੰਦਾ ਜਾਂ ਸਾਡੇ ਤੋਂ ਨਹੀਂ ਹੁੰਦਾ, ਉਹਨੂੰ ਜਵਾਬ ਦੇਣਾ ਬਿਹਤਰ ਹੈ, ਕਿਉਂਕਿ ਸਾਡਾ ਮਿਸ਼ਨ ਤਾਂ ਕੋਈ ਪੈਸਾ ਕਮਾਉਣ ਦਾ ਹੈ ਹੀ ਨਹੀਂ ਗੇ। ਆਪਾਂ ਤਾਂ ਜਿਹੜੇ ਜ਼ਰੂਰਤਮੰਦ ਆ, ਲੋੜਵੰਦ ਆ, ਜਿਹੜੇ ਨਹੀਂ ਪੈਸਾ ਖਰਚ ਕਰ ਸਕਦੇ, ਦਵਾਈ ਫ੍ਰੀ ਦਿੰਦੇ ਆ।
ਸਰ, ਇੱਕ ਸ਼ੂਗਰ ਦੀ ਬਹੁਤ ਜਿਹੜੀ ਇਹ ਦਿੱਕਤ ਆ ਰਹੀ ਹੈ ਹਨਾ ਲੋਕਾਂ ਦੇ ਵਿੱਚ, ਸ਼ੂਗਰ ਨੂੰ ਤੁਸੀਂ ਕਿਵੇਂ ਦੇਖਦੇ ਹੋ ਹਨਾ, ਆਯੁਰਵੈਦਿਕ ਦੇ ਵਿੱਚ ਉਹਦਾ ਇਲਾਜ ਕਿਸ ਤਰੀਕੇ ਦੇ ਨਾਲ ਹੈ?
ਸ਼ੂਗਰ ਦਾ ਵੀ ਇਹ ਦੇਖੋ, ਲੋਕ ਸੈਰ ਨਹੀਂ ਕਰਦੇ, ਵਰਜਿਸ਼ ਨਹੀਂ ਕਰਦੇ, ਜੀਭ ਦਾ ਸਵਾਦ ਨਹੀਂ ਛੱਡਦੇ। ਜਿੰਨਾ ਚਿਰ ਸ਼ੂਗਰ ਇੱਕ ਐਸੀ ਚੀਜ਼ ਆ, ਜਿੰਨਾ ਚਿਰ ਤੁਸੀਂ ਆਪਣੇ ਡਾਈਟ ਚਾਰਟ 'ਤੇ ਨਹੀਂ ਚੱਲਦੇ ਔਰ ਸੈਰ ਨਹੀਂ ਕਰਦੇ, ਤੁਸੀਂ ਠੀਕ ਨਹੀਂ ਹੋ ਸਕਦੇ, ਜਿੰਨੀਆਂ ਮਰਜ਼ੀ ਦਵਾਈਆਂ ਖਾ ਲਓ। ਅਸੀਂ ਕੀ ਕਰ ਰਹੇ ਹਾਂ, ਸ਼ੂਗਰ ਦੀ ਗੋਲੀਆਂ ਨੂੰ ਕਿਵੇਂ ਘਟਾ ਰਹੇ ਹਾਂ, ਸਿਰਫ ਡਾਈਟ ਚਾਰਟ 'ਤੇ ਲਾ ਕੇ, ਪਲੱਸ ਉਹਨੂੰ ਸੈਰ ਕਰਾ ਕੇ, ਔਰ ਆਯੁਰਵੈਦਿਕ ਮੈਂ ਮੈਡੀਸਨ ਦਿੰਦਾ, ਉਹਦੇ ਨਾਲ ਹੀ ਉਹਦੀ ਜਿਹੜੀ ਟੈਬਲੇਟ ਆ ਹੌਲੀ ਹੌਲੀ ਅਸੀਂ ਘਟਾ ਕੇ ਬੰਦ ਕਰਦੇ ਹਾਂ। ਇੱਕਦਮ ਕਿਸੇ ਦੀ ਵੀ ਐਲੋਪੈਥੀ ਦਵਾਈ ਬੰਦ ਨਹੀਂ ਕੀਤੀ ਜਾ ਸਕਦੀ, ਹੌਲੀ ਹੌਲੀ ਥੋੜ੍ਹਾ ਜਿਹਾ ਟਾਈਮ ਲੱਗਦਾ। ਸ਼ੂਗਰ ਵਾਲਾ ਮਰੀਜ਼ ਉਹੀ ਠੀਕ ਹੋਊਗਾ ਜਿਹੜਾ ਡਾਈਟ ਚਾਰਟ 'ਤੇ ਚੱਲੂਗਾ ਔਰ ਜਿਹੜਾ ਵਰਜਿਸ਼ ਕਰੂਗਾ।
ਸਰ, ਇੱਕ ਤੁਸੀਂ ਗੱਲ ਕੀਤੀ ਵੀ ਥੋੜ੍ਹਾ ਜਿਹਾ ਟਾਈਮ ਲੱਗਦਾ ਆਯੁਰਵੈਦਿਕ ਦੇ ਵਿੱਚ ਹੈ ਨਾ, ਐਲੋਪੈਥੀ ਦੇ ਵਿੱਚ ਥੋੜ੍ਹਾ ਜਿਹਾ ਘੱਟ ਟਾਈਮ ਲੱਗਦਾ, ਪਰ ਐਲੋਪੈਥੀ ਦੇ ਵਿੱਚ ਜੇ ਆਪਣਾ ਘੱਟ ਟਾਈਮ ਜਿਹੜਾ ਦਵਾਈ ਲੱਗਦੀ ਹੈ, ਸਮਾਂ ਘੱਟ ਲੱਗਦਾ, ਉਹ 'ਚ ਨੁਕਸਾਨ ਵੀ ਕਈ ਹੁੰਦੇ ਆ।
ਦੇਖੋ, ਐਲੋਪੈਥੀ ਇੱਕ ਮੈਂ ਨਹੀਂ ਕਹਿੰਦਾ ਵੀ ਐਲੋਪੈਥੀ ਕੋਈ ਮਾੜੀ ਚੀਜ਼ ਆ, ਐਲੋਪੈਥੀ ਹਰ ਬੰਦੇ ਦਾ ਇੱਕ ਅੱਜ ਦੇ ਟਾਈਮ ਦੇ ਵਿੱਚ ਸੁੱਖ ਦਾ ਸਾਧਨ ਆ ਉਹ, ਠੀਕ ਹੈ। ਇੰਨਾ ਟਾਈਮ ਕੀ ਆ, ਉਹ ਸਾਰਿਆਂ ਨਾਲ ਸਾਡੇ ਤੋਂ ਵੀ ਵੱਡੇ ਰੱਬ ਆ ਜਿਹੜੇ ਲੋਕਾਂ ਨੂੰ ਬਚਾ ਲੈਂਦੇ ਆ, ਠੀਕ ਹੈ। ਪਰ ਇਹ ਆ ਵੀ ਕਈ ਵਾਰੀ ਕੀ ਹੁੰਦਾ, ਲੋਕ ਟੈਸਟ ਨਹੀਂ ਕਰਾਉਂਦੇ, ਉਹਨੂੰ ਲੰਬਾ ਸਮਾਂ ਬਸ ਇੱਕ ਵਾਰੀ ਡਾਕਟਰ ਨੇ ਪਰਚੀ ਬਣਾਤੀ, ਸਟੋਰ ਤੋਂ ਲਈ ਗਏ, ਖਾਈ ਗਏ, ਦਰਦ ਹਟ ਗਿਆ ਲੈ ਲਈ ਖਾ ਲਈ, ਦਰਦ ਹਟ ਗਿਆ ਲੈ ਲਈ ਖਾ ਲਈ। ਉਹ ਕੀ ਕਰਦੇ ਨੇ, ਚੈੱਕ ਹੀ ਨਹੀਂ ਕਰਾਉਣ ਜਾਂਦੇ। ਡਾਕਟਰ ਨੂੰ ਤਾਂ ਪਤਾ ਹੀ ਨਹੀਂ ਹੁੰਦਾ ਵੀ ਮੇਰੀ ਪਰਚੀ 2 ਸਾਲ ਤੋਂ ਵਰਤੀ ਜਾ ਰਹੀ ਆ। ਡਾਕਟਰ ਕੋਲੇ ਤਾਂ ਇੱਕ ਵਾਰੀ ਪਰਚੀ ਬਣਾ ਲਈ, 2 ਸਾਲ ਉਹ 'ਤੇ ਪਰਚੀ ਚੱਲੀ ਜਾਂਦੀ ਆ। ਇੰਨੇ ਨੂੰ ਕੀ ਹੁੰਦਾ, ਉਹ ਜਿਹੜਾ ਰੋਗ ਆ ਉਹ ਹੋਰ ਕੰਡੀਸ਼ਨਾਂ 'ਚ ਚਲਿਆ ਜਾਂਦਾ, ਵੱਧ ਜਾਂਦਾ, ਚੈੱਕ ਕਰਾਉਣਾ ਨਹੀਂ। ਇਹਦੇ ਕਾਰਨ ਕੀ ਆ, ਮਰੀਜ਼ ਖਰਾਬ ਹੁੰਦਾ ਗਾ। ਅਸੀਂ ਵੀ ਤਾਂ ਹੀ ਸਾਡੀ ਪਹਿਲੀ ਇਹੀ ਕੰਡੀਸ਼ਨ ਹੁੰਦੀ ਆ ਵੀ ਪਹਿਲਾਂ ਰਿਪੋਰਟ ਲਿਆਓ, ਜੇ ਰਿਪੋਰਟ ਹੈਗੀ ਆ ਤਾਂ ਠੀਕ ਆ, ਨਹੀਂ ਤਾਂ ਸੁਣ ਕੇ ਅਗਲੇ ਨੂੰ ਪਹਿਲਾਂ ਤਾਂ ਕਹੀਦਾ ਵੀ ਆ ਜਾ ਕੇ ਕਰਾ ਕੇ ਜਦੋਂ ਮਰਜ਼ੀ ਆ ਜਿਓ।
ਸਰ, ਆਪਣੇ ਕੋਲ ਕਿੱਥੇ ਕਿੱਥੋਂ ਦੀ ਮਤਲਬ ਬਾਹਰੋਂ ਵੀ ਮੈਂ ਸੁਣਿਆ ਵੀ ਲੋਕ ਆਪਣੇ ਕੋਲ ਆਉਂਦੇ ਆ ਹਨਾ, ਫੋਨ ਫਾਨ ਆਉਂਦੇ ਆ, ਮਰੀਜ਼ ਵੀ ਆਉਂਦੇ ਆ ਇੱਥੇ ਤੁਹਾਡੇ ਕੋਲ ਇਲਾਜ ਕਰਾ ਕੇ ਠੀਕ ਵੀ ਹੋਇਆ। ਤੁਸੀਂ ਇਸ ਟਾਈਮ ਦੱਸ ਸਕਦੇ ਵੀ ਕਿੰਨੇ ਕੁ ਮਰੀਜ਼ ਬਾਹਰਲੇ ਜਿਹੜੇ ਤੁਸੀਂ ਠੀਕ ਕਰ ਚੁੱਕੇ ਹੋ?
ਯਾਰ, ਇਹ ਗੋਡ ਗਿਫਟ ਹੈਗਾ, ਬਾਹਰੋਂ ਦੁਨੀਆ ਬਥੇਰੀ ਆਉਂਦੀ ਆ। ਮੇਰੇ WhatsApp 'ਤੇ ਚੈੱਕ ਕਰ ਲਓ, ਹਲੇ ਵੀ ਮਰੀਜ਼ਾਂ ਦੇ ਫੋਨ ਚੈੱਕ ਕਰਨ ਵਾਲੇ ਪਏ ਹੋਣਗੇ। ਇਹ ਕੁਦਰਤ ਦਾ ਖੇਲ ਹੈ, ਵਕਤ ਦਾ ਤਕਾਜ਼ਾ ਗਾ, ਹੈ ਨਾ। ਜਦੋਂ ਪਰਮਾਤਮਾ ਮਿਹਰ ਕਰਦਾ ਉਦੋਂ ਸਭ ਕੁਛ ਆਪਣੇ ਆਪ ਗੇਮ ਘੁੰਮ ਜਾਂਦੀ ਹੈਗੀ। ਕੀ ਹੈਗਾ ਵੀ ਬਾਹਰਲੀਆਂ ਕੰਟਰੀਆਂ ਤੋਂ ਵੀ ਲੋਕ ਆਉਂਦੇ ਆ, ਆਲ ਓਵਰ ਇੰਡੀਆ ਤੋਂ ਤਾਂ ਹੈ ਹੀ ਹੈਗਾ।
ਸਰ, ਕਈ ਲੋਕਾਂ ਦੇ ਕੋਲ ਨਾ ਪੈਸੇ ਘੱਟ ਹੁੰਦੇ ਆ, ਉਹ ਆਪਣਾ ਇਲਾਜ ਠੀਕ ਤਰੀਕੇ ਨਾਲ ਕਰਵਾ ਨਹੀਂ ਪਾਉਂਦੇ ਹੈਗੇ, ਹਨਾ। ਤੁਹਾਡੇ ਕੋਲ ਮੈਂ ਸੁਣਿਆ ਵੀ ਕਈ ਮਰੀਜ਼ ਇੱਦਾਂ ਦੇ ਵੀ ਆਏ ਜਿਨ੍ਹਾਂ ਦਾ ਤੁਸੀਂ ਫ੍ਰੀ ਦੇ ਵਿੱਚ ਵੀ ਇਲਾਜ ਕੀਤਾ, ਹਨਾ, ਜਿਨ੍ਹਾਂ ਦੇ ਪੈਸੇ ਨਾ ਹੋਣ ਕਰਕੇ ਵੀ ਇਲਾਜ ਕੀਤਾ। ਉਹਨਾਂ ਬਾਰੇ ਥੋੜ੍ਹਾ ਦੱਸ ਸਕਦੇ ਹੋ?
ਦੇਖੋ, ਅਸੀਂ ਤਾਂ ਕਿਸੇ ਨੂੰ ਮੁੜਨ ਹੀ ਨਹੀਂ ਦਿੰਦਾ। ਜਦੋਂ ਅਗਲਾ ਕਹਿੰਦਾ ਪੈਸੇ ਹੈ ਨਹੀਂ, ਤਾਂ ਅਸੀਂ ਤਾਂ ਉਹਨੂੰ ਦਵਾਈ ਦੇ ਕੇ ਭੇਜੀਦਾ। ਕੋਈ ਕਹਿ ਦਿੰਦਾ ਜੀ ਇੰਨੇ ਨਹੀਂ ਦੇ ਸਕਦੇ, ਉਹਨੂੰ ਕਹੀਦਾ ਜਿੰਨੇ ਤੂੰ ਦੇ ਸਕਦਾ ਉਨੇ ਦੇ ਦੇ ਭਰਾਵਾ। ਜੇ ਅਗਲਾ ਕਹਿੰਦਾ ਮੈਂ ਬਿਲਕੁਲ ਹੀ ਨਹੀਂ ਦੇ ਸਕਦਾ, ਉਹਨੂੰ ਤਾਂ ਵੀ ਦਵਾਈ ਦੇ ਕੇ ਭੇਜਣਾ ਗਾ। ਉਹਨੂੰ ਕਹੀਦਾ ਵੀ ਤੂੰ ਦਵਾਈ ਜ਼ਰੂਰ ਲੈ ਲਈ, ਤੈਨੂੰ ਪੈਸਾ ਨਹੀਂ ਲੈਣਾ ਯਾਰ ਤੇਰੇ ਤੋਂ ਕੋਈ। ਦੇਖੋ, ਇਹ ਤਾਂ ਜ਼ਰੂਰਤਮੰਦ ਲੋੜਵੰਦ ਜੇ ਆਪਾਂ ਇਲਾਜ ਕਰਦੇ ਹਾਂ ਤਾਂ ਉਸ ਪਰਮਾਤਮਾ ਦਾ ਜਿਹੜਾ ਆਸ਼ੀਰਵਾਦ ਆ ਨਾ, ਫਿਰ ਉਹ ਵੀ ਕਿਤੇ ਨੂੰ ਕਿਸੇ ਨੂੰ ਹੀ ਮਿਲਦਾ। ਇਹ ਵੀ ਤੁਹਾਨੂੰ ਪਤਾ ਕੋਈ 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 ਕਰ ਸਕਦਾ ਗਾ। ਸਮਝ, ਇਹ ਉਹਦੇ ਵੱਲੋਂ ਗੋਡ ਗਿਫਟ ਹੀ ਹੈਗਾ ਵੀ ਚਾਹੇ ਸਾਡੇ ਕੋਲ 10 ਆ ਜਾਣ, 5 ਆ ਜਾਣ, ਅਸੀਂ ਮਨ੍ਹਾ ਨਹੀਂ ਕਰ ਸਕਦੇ, ਦਵਾਈ ਦੇ ਕੇ ਭੇਜਾਂਗੇ।
ਸੋ ਹਾਂਜੀ ਹਾਂ, ਠੀਕ ਹੈ। ਸੋ ਬੜੀ ਵਧੀਆ ਗੱਲ ਕੀਤੀ ਸਰ ਤੁਸੀਂ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਨਾ ਕਈ ਵੀਡੀਓਜ਼ ਵੀ ਦੇਖਦਾ ਹੁੰਦਾ ਵੀ ਡਾਕਟਰਾਂ ਨੇ ਬੰਦੇ ਰੱਖੇ ਹੋਏ ਆ ਬਾਹਰ, ਆਪਣੀ ਮੈਡੀਕਲ ਸਟੋਰ ਰੱਖੇ ਹੋਏ ਆ, ਹਨਾ, ਉਹਨਾਂ ਤੋਂ ਹੀ ਦਵਾਈ ਆਉਂਦੀ, ਉਹਨਾਂ ਤੋਂ ਹੀ ਸਿਸਟਮ ਸਾਰਾ ਚੱਲਦਾ। ਤੁਸੀਂ ਇੱਧਰ ਫ੍ਰੀ ਵੀ ਇਲਾਜ ਕਰਦੇ ਹੋ ਗਰੀਬਾਂ ਦਾ, ਹਨਾ। ਸੋ ਜਿਹੜੇ ਵੀ ਬੰਦੇ ਨੂੰ ਮਾੜੀ ਮੋਟੀ ਹਾਰਟ ਦੀ ਸਮੱਸਿਆ ਵਾ, ਹਨਾ, ਜਾਂ ਕਿਸੇ ਨੂੰ ਸ਼ੂਗਰ ਆ ਜਾਂ ਕਿਸੇ ਵੀ ਤਰ੍ਹਾਂ ਦੀ ਸਮੱਸਿਆ ਦਾ, ਇੱਕ ਵਾਰ ਗੱਲਬਾਤ ਕਰਨ ਦੇ ਵਿੱਚ ਤਾਂ ਕੋਈ ਹਰਜ ਨਹੀਂ ਹੈਗਾ, ਹਨਾ। ਤੁਹਾਡੀ ਬਸ ਸਮੱਸਿਆ ਦਾ ਜਿਹੜਾ ਵਾ ਹੱਲ ਇਹਨਾਂ ਦੇ ਕੋਲ ਆਪਣੇ ਕੋਲ ਵਧੀਆ ਤਰੀਕੇ ਨਾਲ ਹੋ ਸਕਦਾ। HS ਬਾਵਾ ਦੇ ਕੋਲ ਤੁਸੀਂ ਜਿਹੜਾ ਕਲੀਨਿਕ ਦੇ ਵਿੱਚ ਜ਼ਰੂਰ ਪਹੁੰਚਣਾ ਵਾ ਤੇ ਨੰਬਰ ਸਕਰੀਨ ਦੇ ਉੱਪਰ ਦਿੱਤਾ ਹੋਇਆ ਵਾ। ਸੋ thank you sir ਗੱਲਬਾਤ ਕਰਨ ਦੇ ਲਈ।
ਬਹੁਤ ਬਹੁਤ ਧੰਨਵਾਦ ਜੀ।
ਸੋ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਵਿੱਚ, ਧੰਨਵਾਦ।